ਅੱਛਾ ਜੀ, ਨਾਮ ਕੀ ਹੈ ਬੇਟਾ?
ਤੂੰ ਕੀ ਲੈਣਾ ਹੈਗਾ?
ਕੀ ਹੋਇਆ?
ਬਤਾ ਤਾਂ ਨਾ ਘਰ ਦੀ ਬਣਾ ਮੇਰੇ ਦੀ ਵੀਡੀਓ ਤੇ ਪਾ ਦੇ ਕੇ ਚਿੱਟਾ ਬੰਦ ਕਰਾ ਭਗਵੰਤ ਮਾਨ ਨੂੰ ਕਹਿ ਜਾ ਕੇ। ਇੱਥੇ ਮੇਰੇ ਮੂੰਹ ਮੂਹਰੇ ਨਾ ਕਰੀ ਜਾਓ, ਠੀਕ ਹੈ? ਦਿਮਾਗ ਮੈਟਾਂ ਵੀ ਚਲਾਉਂਗੀ ਫਿਰ।
ਨਹੀਂ, ਸਰਕਾਰ ਨੂੰ ਕਹਿਣਾ ਕੀ? ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਕੋਈ ਨਹੀਂ ਕਹਿੰਦੀ, ਮਰ ਜੇ ਪਰ ਭਗਵੰਤ ਮਾਨ, ਹੋਰ ਕੀ ਹੈ। 3 ਸਾਲ ਦਾ ਬੀਤੀ ਜਾਂਦੇ, ਉਦੋਂ ਤੁਹਾਨੂੰ ਦਿਸਿਆ ਨਹੀਂ ਹੈਗਾ ਵੀ ਸ਼ਰੇਆਮ ਉਦੋਂ ਖੰਡ ਵਾਂਗੂ ਵੇਚਿਆ ਸੀ, ਉਦੋਂ ਤਾਂ ਕਿਸੇ ਨੇ ਘਰ ਵੀ ਨਹੀਂ ਢਾਇਆ ਤੇ ਹੁਣ ਜਦੋਂ ਹਟ ਗਏ ਹੁਣ ਇਹਨੂੰ ਘਰ ਢਾਉਣੇ ਦਿਸ ਗਏ।
ਚਲੋ ਬੇਟਾ ਤੁਸੀਂ ਚਲੋ।
ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਰਸ਼ਕੋ, ਇਹ ਵੀਡੀਓ ਬਠਿੰਡੇ ਦੇ ਲਾਗੇ ਧੋਬੀਆਣਾ ਦੀ ਆ ਤੇ ਇੱਥੇ ਪੁਲਿਸ ਪ੍ਰਸ਼ਾਸਨ ਨੇ ਇੱਕ ਕਾਰਵਾਈ ਕਰਦੇ ਹੋਏ ਕੁਝ ਘਰ ਢਾਹੇ ਨੇ ਤੇ ਉਹਨਾਂ ਦੇ ਘਰਾਂ ਤੇ ਕਾਰਵਾਈ ਹੋਈ ਆ ਹੁਣ। ਤੇ ਹੁਣ ਇਹ ਔਰਤ ਦੀ ਤੁਸੀਂ ਵੀਡੀਓ ਦੇਖ ਹੀ ਲਈ, ਕਿੱਦਾਂ ਇਹ ਬਿਹੇਵ ਕਰ ਰਹੀ ਆ ਪੁਲਿਸ ਨਾਲ, ਕਿੱਦਾਂ ਉਹਨਾਂ ਨੂੰ ਗਲਤ ਬੋਲ ਰਹੀ ਆ, ਮੀਡੀਆ ਨੂੰ ਵੀ ਇਹ ਗਲਤ ਬੋਲ ਰਹੀ ਆ। ਉਹਨਾਂ ਨੂੰ ਕਹਿੰਦੇ ਆ ਮੇਰੇ ਮੂੰਹ 'ਚ ਮਾਈਕ ਤੁਹਾਨੂੰ ਦਿਓ, ਤੁਸੀਂ ਉਧਰ ਵੀਡੀਓ ਕਵਰੇਜ ਕਰੋ, ਵੀ ਆਪਦੇ ਆਪ ਨੂੰ ਸਹੀ ਸਾਬਤ ਕਰ ਰਹੀ ਆ ਇਹ। ਇਹਦੇ ਵਿੱਚ ਪਹਿਲਾਂ ਇਹਨੇ ਕਿੰਨੇ ਘਰ ਉਜਾੜੇ ਚਿੱਟਾ ਵੇਚ-ਵੇਚ ਕੇ। ਜਦੋਂ ਇਹਨੂੰ ਪੈਸਾ ਆ ਰਿਹਾ ਸੀਗਾ ਉਦੋਂ ਪਤਾ ਹੀ ਸੀਗਾ ਵੀ ਮੇਰੇ ਨਾਲ ਇੱਕ ਦਿਨ ਇਹ ਹੋਣਾ, ਆਹ ਕੁਝ ਹੋਊਗਾ ਐਂਡ ਤੇ। ਤੇ ਜਦੋਂ ਹੁਣ ਇਹ ਤੇ ਬੀਤੀ ਆ, ਹੁਣ ਕਿਵੇਂ ਰੋਂਦੀ ਆ, ਕਿੱਦਾਂ ਰਿਐਕਟ ਕਰ ਰਹੀ ਆ। ਸੋ ਜੋ ਵੀ ਨਸ਼ੇ ਵੇਚਦੇ ਨੇ ਉਹਨਾਂ ਦਾ ਅੰਤ ਮਾੜਾ ਹੀ ਹੁੰਦਾ। ਤੁਸੀਂ ਇਹ ਤੋਂ ਸਬਕ ਲੈ ਲਓ, ਜੋ ਵੇਚਦੇ ਨੇ ਨਸ਼ਾ ਵੇਚਦੇ ਨੇ ਜਾਂ ਪ੍ਰਮੋਟ ਕਰਦੇ ਨੇ, ਉਹਨਾਂ ਦਾ ਅੰਤ ਵੀ ਇਸੇ ਤਰ੍ਹਾਂ ਹੀ ਹੋਊਗਾ, ਕਾਰਵਾਈ ਹੋਊਗੀ, ਫਿਰ ਉਹਨਾਂ ਨੂੰ ਪਤਾ ਲੱਗੂ ਜਦੋਂ ਉਹਨਾਂ ਦੇ ਹੱਡਾਂ ਤੇ ਬੀਤਣਗੀਆਂ। ਲੋਕਾਂ ਦੇ ਧੀ ਪੁੱਤਾਂ ਨੂੰ ਮਾਰ ਕੇ ਕਮਾਇਆ ਹੋਇਆ ਪੈਸਾ ਕਿਸੇ ਕੰਮ ਨਹੀਂ ਆਉਣਾ। ਜੋ ਵੀ ਤੁਸੀਂ ਪੈਸਾ ਨਸ਼ਾ ਵੇਚ ਕੇ ਕਮਾਓਗੇ, ਵੱਧੋ ਵੱਧ ਘਰ ਤੇ ਲਾਓਗੇ, ਆਪਦੇ ਜਵਾਕਾਂ ਤੇ ਲਾਓਗੇ, ਜਾਂ ਜਵਾਕ ਬਿਮਾਰ ਹੋ ਜਾਣਾ ਤਾਂ ਤੁਸੀਂ ਘਰਾਂ ਤੇ ਲਾਓਗੇ, ਤਾਂ ਆਖਿਰਕਾਰ ਐਂਡ ਤੇ ਤੁਹਾਡੇ ਘਰ ਢਾਹੀ ਹੀ ਜਾਣਗੇ। ਅੱਜ ਨਹੀਂ ਤਾਂ 10 ਸਾਲਾਂ ਨੂੰ, 10 ਨਹੀਂ ਤਾਂ 15 ਸਾਲਾਂ ਨੂੰ, ਬਟ ਕਦੇ ਨਾ ਕਦੇ ਤਾਂ ਰੱਬ ਸੁਣਦਾ ਹੀ ਆ ਤੇ ਕਾਰਵਾਈ ਜ਼ਰੂਰ ਹੋਊਗੀ।